ਕੱਚੇ ਕੇਲਿਆਂ ਦੀ ਆਹ ਸਬਜ਼ੀ ਜਿੰਨੀ ਤਾਕਤ ਦੁਨੀਆ ਦੀ ਕਿਸੇ ਸਬਜ਼ੀ ਦੇ ਵਿੱਚ ਨਹੀਂ ਹੈਗੀ। ਬਸ ਇਹਨੂੰ ਬਣਾਉਣ ਦਾ ਤਰੀਕਾ ਸਹੀ ਸਿੱਖ ਲਓ ਤੁਸੀਂ, ਇੰਨੀ ਟੇਸਟੀ ਬਣੂਗੀ ਤੇ ਇੰਨੀ ਸਰੀਰ ਨੂੰ ਤਾਕਤ ਦਊਗੀ, ਦੁਨੀਆ ਦੀ ਕਿਸੇ ਸਬਜ਼ੀ ਦੇ ਵਿੱਚ ਇੰਨੀ ਤਾਕਤ ਨਹੀਂ ਹੈਗੀ। ਸਭ ਤੋਂ ਪਹਿਲਾਂ ਕੱਚੇ ਕੇਲੇ ਚਾਹੀਦੇ ਨੇ, ਇਹਨਾਂ ਨੂੰ ਪਾਣੀ ਦੇ ਵਿੱਚ ਚੰਗੇ ਤਰੀਕੇ ਨਾਲ ਉਬਾਲ ਲਾਂਗੇ ਤਾਂ ਕਿ ਇਹਨਾਂ ਦਾ ਛਿਲਕਾ ਵਧੀਆ ਲਹਿ ਜੇ। ਤੁਸੀਂ ਨਹੀਂ ਉਬਾਲਣਾ ਤਾਂ ਕੱਚੇ ਕੇਲਿਆਂ ਦਾ ਛਿਲਕਾ ਐਵੇਂ ਦੀ ਐਵੇਂ ਲਾਹ ਲਓ। ਕੱਚੇ ਕੇਲੇ ਤੁਹਾਨੂੰ ਸਬਜ਼ੀ ਮੰਡੀ 'ਚੋਂ ਬਹੁਤ ਘੱਟ ਮਿਲਣਗੇ, ਜਾਂ ਤਾਂ ਇਹ ਕੋਲਡ ਸਟੋਰ 'ਚੋਂ ਮਿਲਣਗੇ, ਤੁਹਾਡੇ ਨੇੜੇ ਸ਼ਹਿਰ ਦੇ ਵਿੱਚ ਹੋਊਗਾ ਜਿੱਥੇ ਕੱਚੇ ਕੇਲਿਆਂ ਨੂੰ ਪਕਾਇਆ ਜਾਂਦਾ, ਜਾਂ ਕਿਸੇ ਦੇ ਘਰੋਂ ਖੇਤੋਂ ਲੈ ਆਇਓ। ਪਰ ਇਹਦੇ ਵਿੱਚ ਸਾਰੇ ਵਿਟਾਮਿਨ ਨੇ, ਸਾਰੇ ਪ੍ਰੋਟੀਨ ਨੇ। ਹਫਤੇ ਦੇ ਵਿੱਚ ਇੱਕ ਦਿਨ ਬਣਾ ਕੇ ਖਾਓ, ਪੈਂਦੀ ਵੀ ਬਹੁਤ ਸਸਤੀ ਹੈ। ਪੱਕੇ ਕੇਲੇ ਸੌ ਦੇ ਦੋ ਕਿਲੋ ਨੇ, ਇਹ ਤੁਹਾਨੂੰ ਸੌ ਤੋਂ ਵੀ ਘੱਟ ਮਿਲ ਜਾਣਗੇ ਦੋ ਕਿਲੋ। ਕੱਚੇ ਕੇਲੇ ਆਪਾਂ ਚੰਗੇ ਤਰੀਕੇ ਨਾਲ ਛਿੱਲ ਕੇ ਕੱਟ ਲਏ, ਅਲੱਗ ਰੱਖ ਦਿਓ। ਤੇ ਇਸ ਤੋਂ ਬਾਅਦ ਸਰੋਂ ਦੇ ਤੇਲ ਦੇ ਵਿੱਚ ਜੀਰੇ ਦਾ ਤੜਕਾ ਲਾਓ, ਕੱਟ ਕੇ ਗੰਢੇ ਪਾਓ, ਲਾਲ ਮਿਰਚ, ਹਲਦੀ ਤੇ ਨਮਕ ਟੇਸਟ ਅਨੁਸਾਰ ਪਾਓ। ਇਸ ਤੋਂ ਬਾਅਦ ਇਹਨੂੰ ਪਕਾ ਲਓ। ਫਿਰ ਜਿਹੜੇ ਆਪਾਂ ਨੇ ਕੇਲੇ ਕੱਚੇ ਕੱਟੇ ਨੇ, ਇਹਨਾਂ ਨੂੰ ਇਹਦੇ ਵਿੱਚ ਆਪਾਂ ਐਡ ਕਰਾਂਗੇ। ਇਹਦੇ ਪੀਸ ਨੇ ਜਿਹੜੇ ਬਾਹਲੇ ਛੋਟੇ ਨਹੀਂ ਰੱਖਣੇ, ਨਾ ਬਾਹਲੇ ਮੋਟੇ ਰੱਖਣੇ, ਬਸ ਨਾਰਮਲ ਜਿਹੇ ਰੱਖਣੇ ਨੇ। ਇਸ ਤੋਂ ਬਾਅਦ ਸਾਰਾ ਮਸਾਲਾ ਇਹਦੇ ਵਿੱਚ ਮਿਕਸ ਕਰਕੇ ਇਹਨਾਂ ਨੂੰ ਐਵੇਂ ਪਕਾਉਂਦੇ ਰਹੋ। ਕੋਈ ਇਹਦੇ ਵਿੱਚ ਪਾਣੀ ਨਹੀਂ ਪੈਂਦਾ, ਬਸ ਤੇਲ ਥੋੜ੍ਹਾ ਜਿਹਾ ਵੱਧ ਪਾ ਲਿਓ। ਐਂਡ ਤੇ ਇਹਦੇ ਵਿੱਚ ਧਨੀਆ ਪਾਊਡਰ ਤੇ ਕੋਈ ਗਰਮ ਮਸਾਲਾ ਤੁਹਾਡੇ ਘਰੇ ਪਿਆ ਐਡ ਕਰ ਦਿਓ। ਸਬਜ਼ੀ ਆਪਣੀ ਬਣ ਕੇ ਰੈਡੀ ਹੈ। ਪੰਜ ਦਸ ਮਿੰਟ ਬਾਅਦ ਢੱਕਣ ਚੱਕ ਕੇ ਤੁਸੀਂ ਇਹਨੂੰ ਖਾਓ, ਬਣਾਓ। ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਿਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਅੱਗੇ।